ਜੀਐਫ ਨਾਲ ਰੁਕਣ ਜਾ ਰਹੇ ਹੋ hotel, ਕੈਮਰੇ 'ਚ ਚੈੱਕ ਇਨ ਕਰਦੇ ਹੀ ਆਹ ਸ਼ੱਕੀ ਥਾਵਾਂ ਨੂੰ ਜ਼ਰੂਰ ਦੇਖੋ। Hotel ਬੁੱਕ ਕਰਦੇ ਸਮੇਂ ਰੱਖੋ ਖਾਸ ਗੱਲਾਂ ਦਾ ਧਿਆਨ। ਸ਼ੱਕੀ ਸਥਾਨਾਂ ਦੀ ਕਰੋ ਜਾਂਚ ਕਿ ਉੱਥੇ ਕੈਮਰਾ ਲਗਾਇਆ ਗਿਆ ਜਾਂ ਨਹੀਂ। ਜੇਕਰ ਤੁਸੀਂ ਵੀ ਕਿਸੇ ਯਾਤਰਾ 'ਤੇ ਜਾਣ ਬਾਰੇ ਸੋਚ ਰਹੇ ਹੋ ਤੇ ਰਹਿਣ ਲਈ ਕਮਰਾ ਬੁੱਕ ਕਰਵਾਉਣ ਜਾ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਦੱਸ ਦਈਏ, hotel ਬੁੱਕ ਕਰਦੇ ਸਮੇਂ ਅਸੀਂ ਇਹ ਦੇਖਣਾ ਭੁੱਲ ਜਾਂਦੇ ਹਾਂ ਕਿ ਇਹ ਕਿੰਨਾ ਸੁਰੱਖਿਅਤ ਹੈ, ਕੀ ਇਹ ਤੁਹਾਡੇ ਨਿੱਜੀ ਪਲਾਂ ਨੂੰ ਰਿਕਾਰਡ ਕਰ ਰਿਹਾ ਹੈ। ਇਹਨਾਂ ਸਾਰੀਆਂ ਗੱਲਾਂ ਬਾਰੇ ਜਾਣਨਾ ਬਹੁਤ ਹੀ ਜ਼ਰੂਰੀ ਹੈ। ਹੋਟਲਾਂ ਵਿੱਚ ਚੈੱਕ ਇਨ ਕਰਨ ਤੋਂ ਪਹਿਲਾਂ ਕੁਝ ਜ਼ਰੂਰੀ ਗੱਲਾਂ ਜਾਣੋ। ਜਦੋਂ ਵੀ ਤੁਸੀਂ ਕੋਈ ਕਮਰਾ ਬੁੱਕ ਕਰਦੇ ਹੋ, ਯਕੀਨੀ ਤੌਰ 'ਤੇ ਲੋਕਾਂ ਦੇ ਫੀਡਬੈਕ ਦੀ ਜਾਂਚ ਕਰੋ। ਜਦੋਂ ਤੁਸੀਂ ਕਮਰਾ ਬੁੱਕ ਕਰ ਲੈਂਦੇ ਹੋ ਤਾਂ ਉਸ ਦੀ ਸਫਾਈ ਦੀ ਵੀ ਜਾਂਚ ਕਰੋ। ਨਾਲ ਹੀ ਵਾਸ਼ਰੂਮ ਦੀ ਜਾਂਚ ਕਰਨਾ ਇਹ ਕਾਫੀ ਜ਼ਿਆਦਾ ਜ਼ਰੂਰੀ ਹੈ। ਦੱਸ ਦਈਏ, ਵਾਸ਼ਰੂਮ 'ਚ ਜ਼ਰੂਰੀ ਚੀਜ਼ਾਂ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ। ਨਾਲ ਹੀ ਜੇਕਰ ਸਵੱਛਤਾ ਬਣਾਈ ਰੱਖੀ ਜਾਵੇ ਤਾਂ ਤੁਹਾਡੀ ਸਿਹਤ 'ਤੇ ਕੋਈ ਬੁਰਾ ਅਸਰ ਵੀ ਨਹੀਂ ਪਵੇਗਾ। ਇਸ ਤੋਂ ਇਲਾਵਾ ਸ਼ੱਕੀ ਸਥਾਨਾਂ ਦੀ ਜਾਂਚ ਕਰੋ ਕਿ ਉੱਥੇ ਕੈਮਰਾ ਲਗਾਇਆ ਗਿਆ ਹੈ ਜਾਂ ਨਹੀਂ। ਨਾਲ ਹੀ ਕਮਰੇ ਵਿੱਚ ਦਾਖਲ ਹੋਣ ਤੋਂ ਬਾਅਦ ਇਸ ਵਿੱਚ ਪੂਰੀ ਤਰ੍ਹਾਂ ਹਨੇਰਾ ਕਰ ਲਵੋ। ਆਪਣੇ ਫੋਨ ਦਾ ਕੈਮਰਾ ਚਾਲੂ ਕਰੋ ਤੇ ਜਿੱਥੇ ਕਿਤੇ ਵੀ ਘੜੀ, ਅਲਮਾਰੀ ਜਾਂ ਬਿਸਤਰਾ, ਸ਼ੀਸ਼ਾ, ਪੱਖਾ, ਟੀਵੀ, ਲਾਈਟ ਜਾਂ ਫੁੱਲਦਾਨ ਹੈ, ਉੱਥੇ ਆਪਣੇ ਫੋਨ ਦਾ ਕੈਮਰਾ ਚਾਲੂ ਕਰ ਲਓ। ਆਪਣੇ ਫੋਨ ਦਾ ਕੈਮਰਾ ਖੋਲ੍ਹੋ ਤੇ ਡਿਸਪਲੇ ਨੂੰ ਦੇਖੋ। ਜੇਕਰ ਡਿਸਪਲੇ 'ਤੇ ਕੋਈ ਮਾਮੂਲੀ ਜਿਹਾ ਵੀ ਨਿਸ਼ਾਨ ਹੈ ਤਾਂ ਇਸ ਦਾ ਮਤਲਬ ਹੈ ਕਿ ਇੱਕ ਕੈਮਰਾ ਯਕੀਨੀ ਤੌਰ 'ਤੇ ਮੌਜੂਦ ਹੈ। ਤੁਸੀਂ ਆਪਣੇ ਕੈਮਰੇ ਦੇ ਲੈਂਸ ਰਾਹੀਂ ਲੁਕਵੇਂ ਕੈਮਰੇ ਤੋਂ ਨਿਕਲਣ ਵਾਲੀ ਰੌਸ਼ਨੀ ਨੂੰ ਇੱਕ ਛੋਟੀ ਜਿਹੀ ਰੌਸ਼ਨੀ ਦੇ ਰੂਪ ਵਿੱਚ ਦੇਖ ਸਕੋਗੇ। ਨਾਲ ਹੀ ਜਾਸੂਸੀ ਕੈਮਰਿਆਂ ਦਾ ਪਤਾ ਲਗਾਉਣ ਲਈ ਆਪਣੇ ਨਾਲ ਹੀ ਇੱਕ ਡਿਟੈਕਟਰ ਰੱਖੋ। ਬਾਜ਼ਾਰ ਵਿੱਚ ਤੁਹਾਨੂੰ ਜਾਸੂਸੀ ਕੈਮਰਿਆਂ ਦਾ ਪਤਾ ਲਗਾਉਣ ਵਾਲੇ ਡਿਟੈਕਟਰ ਮਿਲ ਜਾਣਗੇ। ਜਾਸੂਸੀ ਕੈਮਰਿਆਂ ਦਾ ਪਤਾ ਲਗਾਉਣ ਦਾ ਇੱਕ ਹੋਰ ਤਰੀਕਾ ਹੈ, ਤੁਸੀਂ ਆਪਣੇ ਫੋਨ 'ਤੇ ਡਿਟੈਕਟਰ ਡਾਊਨਲੋਡ ਵੀ ਕਰ ਸਕਦੇ ਹੋ। ਨਾਲ ਹੀ ਸੁਰੱਖਿਆ ਲਈ ਕੱਪ ਨੂੰ ਆਪਣੇ ਕਮਰੇ ਦੇ ਦਰਵਾਜ਼ੇ 'ਤੇ ਲਟਕਾਓ। ਹਰ hotel ਵਿੱਚ ਕਮਰੇ ਦੀ ਚਾਬੀ ਇੱਕੋ ਜਿਹੀ ਨਹੀਂ ਹੁੰਦੀ, ਇੱਕ ਸਾਂਝੀ ਚਾਬੀ ਵੀ ਹੁੰਦੀ ਹੈ। ਇਸ ਲਈ ਰਾਤ ਨੂੰ ਆਪਣੇ ਕਮਰੇ 'ਚ ਸੌਂਦੇ ਸਮੇਂ ਦਰਵਾਜ਼ੇ 'ਤੇ ਕੱਪ ਟੰਗ ਦਿਓ, ਜਿਸ ਨਾਲ ਜੇਕਰ ਕੋਈ ਬਾਹਰੋਂ ਇਸ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੈ ਤਾਂ ਕੱਪ ਡਿੱਗ ਜਾਵੇ ਅਤੇ ਤੁਹਾਨੂੰ ਪਤਾ ਲੱਗੇ ਕਿ ਕਮਰੇ ਦੇ ਬਾਹਰ ਕੋਈ ਹੈ ਤੇ ਤੁਸੀਂ ਚੌਕਸ ਹੋ ਜਾਓ। ਨਾਲ ਹੀ ਬਾਹਰ ਨਿਕਲਦੇ ਹੀ ਕਮਰੇ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੂੰ ਹੱਥ ਨਾ ਲਗਾਓ। ਅਕਸਰ ਅਸੀਂ ਕਮਰੇ ਵਿੱਚ ਦਾਖਲ ਹੁੰਦੇ ਹਾਂ ਤਾਂ ਟੀਵੀ ਦੇ ਰਿਮੋਟ, ਲਾਈਟ, ਸਵਿਚ ਜਾਂ ਕਿਸੇ ਹੋਰ ਚੀਜ਼ ਨੂੰ ਛੂਹਣਾ ਸ਼ੁਰੂ ਕਰ ਦਿੰਦੇ ਹਾਂ। ਸਾਨੂੰ ਇਸ ਤੋਂ ਬਚਣਾ ਚਾਹੀਦਾ ਹੈ। ਨਾਲ ਹੀ ਕਮਰੇ ਵਿੱਚ ਦਾਖਲ ਹੋਣ ਤੋਂ ਬਾਅਦ ਕਿਸੇ ਵੀ ਚੀਜ਼ ਨੂੰ ਰੋਗਾਣੂ ਮੁਕਤ ਕੀਤੇ ਬਿਨਾਂ ਹੱਥ ਨਾ ਲਗਾਓ ਅਤੇ ਬੈੱਡਸ਼ੀਟ 'ਤੇ ਆਪਣੇ ਖੁਦ ਦੇ ਸੈਨੀਟਾਈਜ਼ਰ ਦਾ ਛਿੜਕਾਅ ਕਰੋ, ਜਿਸ ਨਾਲ ਕਈ ਚੀਜ਼ਾਂ ਤੋਂ ਤੁਹਾਨੂੰ ਸੁਰੱਖਿਅਤ ਮਿਲ ਸਕਦੀ ਹੈ। ਅਤੇ ਇਹਨਾਂ ਚੀਜ਼ਾਂ ਦੀ ਖਾਸ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਹੈ ਜਦੋਂ ਤੁਸੀਂ ਕੋਈ ਵੀ ਰੂਮ ਜਿਹੜਾ ਹੈ ਉਹ ਬੁੱਕ ਕਰਦੇ ਹੋ।